ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਤਰਨਜੋਤ ਸਿੰਘ ਕਾਸਟ ਅਰੋੜਾ ਸਿੱਖ ਜਨਰਲ ਉਮਰ 21 12 1998 ਕੱਦ 5 ਫੁੱਟ 6 ਇੰਚ ਪੜਾਈ ਪਲੱਸ 2 ਕਮਰਸ ਭੈਣ ਇੱਕ ਅਨਮੈਰਿਡ ਅਸਟ੍ਰੇਲੀਆ ਦੇ ਵਿੱਚ ਨੇ ਪਿਤਾ ਤਰਲੋਚਨ ਸਿੰਘ ਮਾਤਾ ਸਤਵਿੰਦਰ ਕੌਰ ਤੇ ਕਾਮੇ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਆਮਣ ਜਨਰਲ ਸਟੋਰ ਜਗਰਾਉਂ ਤੇ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨਖੀ ਤੇ ਪੜ੍ਹੀ ਲਿਖੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗਰੇਵਾਲ ਫੈਮਿਲੀ ਪਤਾ ਲੁਧਿਆਣਾ ਉਮਰ ਅਗਸਟ 1999 ਕੱਦ 5 ਫੁੱਟ 4 ਇੰਚ ਪੜਾਈ ਐਮਏ ਬੀਐਡ ਪੈਣਾ ਦੋਨੇ ਸਿੰਪਲ ਪਰਿਵਾਰ ਕਮੇਜੀ ਨਦੀ ਲੜਕੇ ਆਸਟ੍ਰੇਲੀਆ ਦੇ ਵਿੱਚ 2018 ਤੋਂ ਕੋਕਰਿਓ ਕੀਤੀ ਹੋਈ ਏ ਤੇ ਪਰਿਵਾਰ ਦੀ ਮੰਗੇ ਮੁੰਡਾ ਆਸਟ੍ਰੇਲੀਆ ਦਾ ਪੀਆਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੇ ਸਿੰਘ ਤਲਕਸ਼ੂ ਦਾ ਪਤਾ ਜ਼ਿਲ੍ਹਾ ਫਤਿਹਗੜ ਸੇਬ ਕਾਸਟ ਜੱਟ ਸਿੱਖ ਉਮਰ 37 ਸਾਲ ਕੱਦ 5 ਫੁੱਟ 9 ਇੰਚ ਪੜ੍ਹਾਈ ਪਲੱਸ 2 ਪਾਸ। ਸਾਮੀ ਜੀ ਇਹਨਾਂ ਦਾ ਹਾਰਸ ਦਾ ਬਿਜ਼ਨਸ ਹੈ ਤੇ ਤਿੰਨ ਕਿੱਲੇ ਜ਼ਮੀਨ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਹੋਰ ਕੋਈ ਮੰਗ ਨਹੀਂ ਤੇ ਵਿਆਹ ਇਹਨਾਂ ਨੇ ਜਲਦੀ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਆਰ ਸ਼ਰਮਾ ਪਤਾ ਜ਼ਿਲ੍ਹਾ ਫਤਿਹਗੜ ਸੈਵ ਕਾਸਟ ਸ਼ਰਮਾ ਉਮਰ 12/12 1987 ਕੱਦ 6 ਫੁੱਟ ਪੜਾਈ ਐਮਏ ਪ੍ਰਾ ਏਕੇ ਤੇ ਭੈਣ ਏਕੇ ਪਿਤਾ बिजनेਸਮੈਨ ਮਾਤਾ ਰਿਟਾਇਰਡ ਟੀਚਰ ਐਜੂਕੇਟਿਡ ਫੈਮਲੀ ਐ ਤੇ ਕਾਮੇਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਵੈਲ ਸੈਟਲ ਫੈਮਲੀ ਐ ਤੇ ਪਰਿਵਾਰ ਦੀ ਮੰਗੇ ਕੁੜੀ ਵਧੀਆ ਪੜੀ ਲਿਖੀ ਹੋਵੇ Hindu ਖੱਤਰੀ ਅਰੂੜਾ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਮੁਕਸਰ ਸਾਹਿਬ ਕਾਸਟ ਜੱਟ ਸਿੱਖ ਗੋਤ ਬਰਾੜ ਉਮਰ 25 ਸਤ 2004 ਕੱਦ 6 ਫੁੱਟ ਪੜਾਈ ਪਲੱਸ 2 ਡਿਪਲੋਮਾ ਕੈਨੇਡਾ ਪੈਣ ਭਰਾ ਨੋ ਨਸ਼ੇ ਤੋਂ ਰਹਿਤੇ ਪਰਿਵਾਰ ਖਾਨਦਾਨੀ ਪਰਿਵਾਰੇ ਕੰਮੇ ਜੀ ਇਹਨਾਂ ਦਾ 6 ਕਿੱਲੇ ਜ਼ਮੀਨ ਹੈ 4 ਸਾਲ ਤੋਂ ਲੜਕਾ ਕੈਨੇਡਾ ਐਡਮਿੰਟਨ ਵਰਕ ਅਪਾਰਟਮੈਂਟ ਤੇ ਆ ਪੀਆਰ ਅਪਲਾਈ ਵਰਕ ਲੈਪਰੇ ਕੰਪਨੀ ਫੁੱਲ ਟਾਈਮ ਜੌਬ ਗੁੱਡ ਇਨਕਮ ਹੈ ਜੀ ਏ ਟੂ ਜ਼ੈਡ ਡਰਾਈਵਿੰਗ ਲਾਇਸੈਂਸ ਨੇ ਲੜਕੇ ਦੇ ਕੋਲ ਤੇ ਅਮਰੀਕਾ ਦਾ 10 ਸਾਲ ਦਾ ਵੀਜ਼ਾ ਲੱਗਿਆ ਹੋਇਆ ਹੈ ਪਰਿਵਾਰ ਦੀ ਮੰਗੇ ਕੁੜੀ ਜੱਟ ਸਿੱਖ ਚੰਗੇ ਖਾਨਦਾਨੀ ਪਰਿਵਾਰ ਤੋਂ ਹੋਵੇ ਕੈਨੇਡਾ ਦੀ ਪੀਆਰ ਜਾਂ ਫਿਰ ਵੀਰ ਦੀ ਫਾਈਲ ਲੱਗੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਤਲਾਕਸ਼ੂ ਦਾ ਲड़का ਬੱਚਾ ਨਹੀਂ ਹੈ ਪਤਾ ਫਿਰੋਜਪੁਰ ਕਾਸਟ ਹਿੰਦੂ ਖੱਤਰੀ ਉਮਰ 53 ਸਾਲੇ ਪਰਿਵਾਰ ਦੀ ਮੰਗੇ ਘਰੇਲੂ ਔਰਤ ਹੋਵੇ ਕਾਰ ਸੰਭਾਲਣ ਵਾਲੀ ਹੋਵੇ ਤਲਾਕ ਸ਼ੁਦਾ ਬਿਨਾ ਬੱਚੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕੋਈ ਮੰਗਣੀ ਕੋਈ ਜਾਤੀ ਬੰਧਨ ਨਹੀਂ ਲੁਧਿਆਣਾ ਡੇਲੋ ਦੇ ਨੇੜੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹੈ ਵਿਕਾਸ ਪਤਾ ਜ਼ਿਲ੍ਹਾ ਹੁਸ਼ਿਆਰਪੁਰ ਆਮਰੇ ਸਰ ਕਾਸਟ ਐਸ ਸੀ ਆਧਰਮੀ ਗੋਤ ਸੋਮਣ ਰਤੂ ਉਮਰ 6 ਬਾਰਾ 1994 ਕੱਦ 6 ਫੁੱਟ 1 ਇੰਚ ਪੜਾਈ ਬੀ ਟੈਕ ਮਕੈਨੀਕਲ ਇੰਜੀਨੀਅਰਿੰਗ ਕਾਰਡ ਕੈਂਪ ਡਿਪਲੋਮਾ ਸੈਨੀਟਰੀਅਨ ਕਾਲਜ ਕੈਨੇਡਾ ਪਰਾ ਏਕੇ ਕੈਨੇਡਾ ਪੀਆਰ ਏ ਪਿਤਾ ਪ੍ਰਿੰਸੀਪਲ ਰਿਟਾਇਰ ਨੇ ਮਾਤਾ ਹੈਡ ਮਿਸਟਰਸ ਤੇ ਕਾਮੇ ਜੀ ਇਹਨਾਂ ਦਾ ਕੈਨੇਡਾ ਪੀਆਰ ਏ ਲੜਕਾ ਸੁਪਰਵਾਈਜ਼ਰ ਇਨ ਵੈਲਫੇਅਰ ਕੰਪਨੀ ਲੀਵਿੰਗ ਸਕਾਰਬਰੋ 온ਟਾਰੀਓ ਪਰਿਵਾਰ ਦੀ ਮੰਗੇ ਕੁੜੀ ਪੜੀ ਲਿਖੀ ਸੋਨੀਸ ਲਖੀ ਤੇ ਕੱਦ 5 ਫੁੱਟ 6 ਇੰਚ ਤੱਕ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਇਤੇਗੇ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਹੈਂਡੀਕੈਪਲ ਲੜਕਾ ਪਤਾ ਏਰੀਆ ਜਗਰਾਉ ਕਾਸਟ ਨਾਈ ਸਿੱਖ ਗੋਤ ਧਾਮੀ ਪੜਾਈ ਪਲੱਸ 2 ਪਾਸ ਕੱਦ 5 ਫੁੱਟ 7 ਇੰਚ ਉਮਰ 32 ਸਾਲ ਪੈਣਾ ਦੋਨੇ ਕੈਨੇਡਾ ਸੈਟਲ ਨੇ ਤੇ ਕੰਮ ਇਹ ਜੀ ਇਹਨਾਂ ਦਾ ਖੇਤੀਬਾੜੀ ਦਾ ਕੰਮ ਏ ਵਧੀਆ ਘਰ ਪਰਿਵਾਰੇ ਤੇ ਪਰਿਵਾਰ ਦੀ ਮੰਗੇ ਜੀ ਲੜਕੀ ਘਰੇਲੂ ਗਰੀਬ ਪਰਿਵਾਰ ਦੀ ਹੋਵੇ ਭਾਵੇਂ ਤਲਾਕशुदा ਹੋਵੇ ਜਾਤੀ ਬੰਧਨ ਕੋਈ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪਰਮਜੀਤ ਪਤਾ ਨੰਗਲ ਫਿਲੌਰ ਕਾਸਤ ਰਵੀਦਾਸੀਆ ਗੋਤ ਚੋਪੜਾ ਉਮਰ 37 ਸਾਲ ਮਾਤਾ ਐਕਸਪਾਇਰ ਨੇ ਪੈਣ 1 ਕੇ ਫੈਮਿਲੀ ਦੇ ਵਿੱਚ ਪਿਤਾ ਨੇ ਮੁੰਡੇ ਦੀ ਵਾਈਫ ਦੀ ਡੈਥ ਹੋ ਗਈ ਸੀ ਤਿੰਨ ਬੱਚੇ ਨੇ ਤੇ ਕੰਮ ਇਹ ਜੀ ਇਹਨਾਂ ਦਾ ਟੋਕਾ ਮਸ਼ੀਨਾਂ ਦਾ ਆਪਣਾ ਕਾਰੋਬਾਰ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਭਾਵੇਂ ਬੱਚੇ ਵਾਲੀ ਹੋਵੇ ਤਲਾਕਸ਼ੁਦਾ ਤੇ ਵਿਡੋ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਜੀਤ ਕੁਮਾਰ ਪਤਾ ਬਠਿੰਡਾ ਕਾਸਟ ਕਸ਼ਪ ਰਾਜਪੂਤ ਗੋਤ ਕੰਗਾਰ ਜੰਸਲ ਉਮਰ 4 10 1990 ਜਨਮ ਸਥਾਨ ਸਮਰਾਲਾ ਕੱਦ 6 ਫੁੱਟ ਪੜਾਈ ਬੀਸੀਏ ਐਮਬੀਏ ਮਾਤਾ ਪਿਤਾ ਇੱਕ ਪ੍ਰਾ ਅਕਾਊਂਟੈਂਟ ਦੀ ਜੋਬ ਕਰਦੇ ਆ ਇੱਕ ਕਮੇਜੀ ਇਹਨਾਂ ਦਾ ਵਰਕ ਪਰਸਨਲ ਲੌਨਸ ਐਂਡ ਫਾਈਨਾਂਸ ਲਾਈਫ ਇੰਸ਼ੋਰੈਂਸ ਪਾਲਸੀ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਘਰੇਲੂ ਹੋਵੇ ਕੱਦ 5 ਫੁੱਟ 4 ਇੰਚ ਤੱਕ ਹੋਵੇ ਬਠਿੰਡਾ ਦੇ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਹਾਵੀਰ ਸਿੰਘਲਾ ਪਤਾ ਜੀਰਕਪੁਰ ਮੁਹਾਲੀ ਗੋਤ ਸਿੰਘਲਾ ਉਮਰ 6 ਨਵੰਬਰ 1977 ਜਨਮ ਟਾਈਮ 3:30 ਪੀਐਮ ਜਨਮ ਸਥਾਨ ਪਟਿਆਲਾ ਕੱਦ 5 ਫੁੱਟ 8 ਇੰਚ ਪੜਾਈ +1 ਪੈਣਾ 2 ਨੇ ਮੈਰਿਡ ਨੇ ਭਰਾ 2 ਨੇ ਇੱਕ ਮੈਰਿਡ ਇੱਕ ਅਨਮੈਰਿਡੇ ਪਿਤਾ ਕਰਨ ਕਰਮਚੰਦ ਮਾਤਾ ਸਲੋਚਨਾ ਦੇਵੀ ਤੇ ਮੁੰਡਾ ਵਿੱਡੋ ਏ ਜੀ ਪਰ ਆਮੇ ਜੀ ਇਹਨਾਂ ਦਾ ਵਰਕ ਬਿਲਡਿੰਗ ਮਟੀਰੀਅਲ ਬਿਜ਼ਨਸ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਹੋਵੇ ਤਲਾਕਸ਼ੁਦਾ ਪੀਣਾ ਬੱਚੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਮੀਤ ਕੌਰ ਪਤਾ ਬਠਿੰਡਾ ਕਾਸਟ ਜਟ ਸਿੱਖ ਗੋਤ ਸਿੱਧੂ ਕੱਦ 6 ਫੁੱਟ ਪੜਾਈ ਬੀਏ ਪਾਸ ਪਿਤਾ ਗੁਰਜੰਟ ਸਿੰਘ ਮਾਤਾ ਰੁਪਿੰਦਰ ਕੌਰ ਤੇ ਪਰਿਵਾਰ ਦੀ ਮੰਗੇ ਮੁੰਡਾ ਕਨੇਡਾ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ ਬਠਿੰਡਾ ਮਾਨਸਾ ਏਰੀਏ ਨੂੰ ਪਹਲੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਗਿੱਲ ਚੱਲੀ ਮਾਸ਼ੀਵਾੜਾ ਸਾਹਿਬ ਜਨਮ 2005 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਗ ਪ੍ਰਾਈਵੇਟ ਜੌਬ ਤੇ ਪਰਿਵਾਰ ਦੀ ਮੰਗੇ ਲੜਕੇ ਨੂੰ 10 ਪਲੱਸ ਏਕੜ ਜ਼ਮੀਨ ਆਉਂਦੀ ਹੋਵੇ ਸ਼ੁੱਧ ਵੈਸ਼ਨੋ ਹੋਵੇ ਵਿਆਹ ਬਿਲਕੁਲ ਸਿੰਪਲ ਕਰਨਾ ਹੈ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਵਜੋਤ ਸਿੰਘ ਪਤਾ ਪਿੰਡ ਮਨਸੂਰ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਕਾਸਟ ਜੱਟ ਸਿਕ ਗੋਤ ਪੰਨੂ ਕੱਦ 6 ਫੁੱਟ ਪੜ੍ਹਾਈ ਪਲੱਸ 2 ਸਟੱਡੀ 6 ਸਾਲ ਤੋਂ ਪੈਣ ਇੱਕੇ ਆਸਟ੍ਰੇਲੀਆ ਤੇ ਕੰਮੇ ਜੀ ਇਹਨਾਂ ਦਾ ਲੜਕਾ 6 ਸਾਲ ਤੋਂ ਆਸਟ੍ਰੇਲੀਆ ਦੇ ਵਿੱਚ ਜ਼ਮੀਨ 10 ਕਿੱਲੇ ਅਤੇ ਪਰਿਵਾਰ ਦੀ ਮੰਗੇ ਕੁੜੀ ਆਸਟ੍ਰੇਲੀਆ ਦੀ ਪੀਆਰ ਹੋਵੇ ਜਾਂ ਨਰਸਿੰਗ ਕੀਤੀ ਹੋਵੇ ਆਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿਮਰਨ ਕੌਰ ਪਤਾ ਗੁਰੂ ਹਰ ਸਹਾਇ ਕਾਸਟ ਰਾਮਗੜੀਆ ਸਿੱਖ ਉਮਰ 1995 ਪੜ੍ਹਾਈ ਪਲੱਸ 2 ਪਾਸ ਭਰਾ 2 ਭੈਣ 9 ਪਿਤਾ ਵਰਕਸ਼ਾਪ ਮਾਤਾ ਹਾਊਸ ਵਾਈਫ ਕੁੜੀ ਤਲਾਕਸ਼ੁਦਾ 2 ਬੱਚੇ ਨੇ ਤੇ ਕੰਮ ਸਟੀਚਿੰਗ ਦਾ ਹੈ ਜੀ ਤੇ ਪਰਿਵਾਰ ਦੀ ਮੰਗੇ ਮੁੰਡਾ ਸਰਦਾਰ ਹੋਵੇ ਨਸ਼ੇ ਤੋਂ ਰਹਿਤ ਹੋਵੇ ਰਾਮਗੜੀਆ ਕਾਸਟ ਤੋਂ ਹੋਵੇ ਜੋ ਬੱਚੇ ਨਾਲ ਰੱਖ ਸਕਦੇ ਨੇ ਉਹੀ ਪਰਿਵਾਰ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਿਰਨਵਾਲਾ ਕਾਸਟ ਰਵੀਦਾਸੀਆ ਗੋਤ ਬੰਦਨ ਉਮਰ 12/7/1995 ਕੱਦ 164 ਸੈਂਟੀਮੀਟਰ ਪੜਾਈ ਬੀਟੈਕ ਪੇਣ ਇੱਕ ਮੈਰਿਡ ਪ੍ਰਾ ਇੱਕ ਸੌਫਟਵੇਅਰ ਇੰਜੀਨੀਅਰਿੰਗ ਇਨ ਐਮ ਐਨ ਸੀ ਗੁੜਗਾਓ ਪਿਤਾ ਰਿਟਾਇਰ ਬੀ ਐਸ ਐਫ ਤੇ ਪਰਿਵਾਰ ਦੀ ਮੰਗੇ ਮੁੰਡਾ ਕੈਨੇਡਾ ਜਾਂ ਯੂ ਐਸ ਏ ਵੈਲ ਸੈਟਲ ਹੋਵੇ ਵੈਸ਼ਨੋ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਚਰਨਜੀਤ ਸਿੰਘ ਕਾਸਟ ਜੱਟ ਸਿੱਖ ਗੋਤ ਸਿੱਧੂ ਬਰਾੜ ਉਮਰ 1988 ਪਤਾ ਜਿਲ੍ਹਾ ਸ੍ਰੀ ਗੰਗਾ ਨਗਰ ਰਾਜਸਥਾਨ ਕੱਦ 5 ਫੁੱਟ 6 ਇੰਚ ਪੜ੍ਹਾਈ ਪਲੱਸ 2 ਪਾਸ ਤੇ ਕੰਮੇ ਜੀ ਇਹਨਾਂ ਦਾ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ 15 ਕਿੱਲੇ ਜ਼ਮੀਨ ਹੈ ਜੀ ਪਹਿਣਾਚਾਰ ਨੇ ਮੈਰਿਡ ਨੇ ਪਰਿਵਾਰ ਦੇ ਮੰਗੇ ਕੁੜੀ ਘਰੇਲੂ ਹੋਵੇ ਤਲਾਕਸ਼ੂਦਾ ਬਿਨਾ ਬੱਚੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਆਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂ ਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਮਿਲਦੇ ਆਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ